ਬਿਲਾਵਲ ਮਹੱਲਾ ਪੰਜਵਾ। ਦਰਸ਼ਨ ਦੇਖਤ ਦੋਖ ਨਸੇ।
ਸੱਚੇ ਪਾਤਸ਼ਾਹ ਦਾ ਦਰਸ਼ਨ ਐਸਾ ਅਮੋਲਕ ਹੈ, ਜਿਨ੍ਹਾਂ ਜਿਨ੍ਹਾਂ ਨੂੰ ਇੱਕ ਵਾਰ ਹੋਏ ਦਰਸ਼ਨ ਜਾਂ ਕੋ ਦੇਖਣ ਯੋਗ ਰਹੇ ਪੁੰਨ ਨਾ ਕੋ। ਜਿਨ੍ਹਾਂ ਨੂੰ ਮਹਾਰਾਜ ਦੇ ਦੀਦਾਰ ਦਾ ਜਲਵਾ ਪ੍ਰਕਾਸ਼ ਹੋਇਆ, ਉਹ ਦੇਖ ਕੇ ਉਹਨਾਂ ਦੇ ਸਾਰੇ ਜਿੰਨੇ ਦੋਸ਼ ਸੀ, ਜਨਮਾਂ ਜਨਮਾਂ ਦੇ ਦੋਸ਼, ਉਹ ਸਾਰੇ ਨਾਸ ਹੋ ਗਏ। ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕਾਂ ਨੂੰ ਵਧਾਉਣ ਵਾਲੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ ਜਿਹੜੇ ਦੋਸ਼ ਸੀ, ਇਹ ਸਭ ਨੱਸ ਗਏ ਉਹਨਾਂ ਦੇ।
ਕਬਹੂ ਨ ਹੋਵੋ ਦ੍ਰਿਸ਼ਟ ਅਗੋਚਰ।
ਉਹ ਗੁਰਮੁਖ ਸਨਮੁਖ ਮਹਾਰਾਜ ਦੇ ਦਰਸ਼ਨ ਕਰਨ ਦੀਆਂ ਬੇਨਤੀਆਂ ਕਰਦੇ ਹੈ, ਹੇ ਮਹਾਰਾਜ ਸਾਡੀ ਨਿਗਾਹ ਤੋਂ ਅਗੋਚਰ ਓਹਲੇ ਨਾ ਕਦੇ ਹੋਵੋ, ਕਦੇ ਪਰਦਾ ਨਾ ਪਵੇ, ਹਰ ਵਕਤ ਸਾਹਮਣੇ ਦਿਖਦੇ ਰਹੋ ਚਾਰ ਚੁਫੇਰੇ, ਅੰਦਰ ਵੀ ਬਾਹਰ। ਜਿਵੇਂ ਨਾਮਦੇਵ ਜੀ ਨੇ ਕਿਹਾ, ਹਾਜ਼ਰਾ ਹਜ਼ੂਰ ਦਰ ਪੇਸ਼ ਤੂੰ ਮਨੀ, ਨੇੜੇ ਤੋਂ ਨੇੜੇ ਮੇਰੇ ਦਰ ਅੰਦਰ ਵੀ ਪੇਸ਼ ਅੱਗੇ ਵੀ ਆਪ ਹੀ ਹੋ।
ਜੀ ਕੈ ਸੰਗ ਵਸੇ, ਜੀ ਕੈ ਸੰਗ ਵਸੇ।
ਜੀ ਸਾਡੇ ਜੀ ਹਿਰਦੇ ਦੇ ਨਾਲ ਮਹਾਰਾਜ ਦਿਲ ਦੇ ਨਾਲ ਬਸਣਾ ਕਰੋ।
ਰਹਾਉ। ਪ੍ਰੀਤਮ ਪ੍ਰਾਨ ਆਧਾਰ ਸੁਆਮੀ।
ਸਤਿਗੁਰੂ ਜੀ ਰਹਾਉ ਬਿਸਰਾਮ ਦੇ ਕੇ ਕਹਿੰਦੇ ਉਹ ਪ੍ਰੀਤਮ ਪਰਮ ਪ੍ਰੇਮ ਦਾ ਆਸਪਦ ਹੈ, ਪ੍ਰਾਣਾਂ ਦਾ ਆਸਰਾ ਰੂਪ ਹੈ, ਸਰਬ ਕਾ ਮਾਲਕ ਹੈ।
ਪੂਰ ਰਹੇ ਪ੍ਰਭ ਅੰਤਰ ਜਾਮੀ।
ਉਹ ਸਮਰੱਥ ਸਾਰਿਆਂ ਥਾਂ 'ਚ ਪੂਰਨ ਵਿਆਪਕ ਹੋ ਰਿਹਾ ਹੈ ਅਤੇ ਰੱਖਿਆ ਕਰਨ ਵਾਲਾ, ਘਟਾਂ ਘਟਾਂ ਦੇ ਅੰਦਰਲੀ ਜਾਣਨ ਵਾਲਾ ਹੈ।
ਕਿਆ ਗੁਣ ਤੇਰੇ ਸਾਰ ਸਮਾਰੀ।
ਕਿਹੜੇ ਕਿਹੜੇ ਗੁਣ ਸੱਚੇ ਪਾਤਸ਼ਾਹ ਸਾਰ ਜੋ ਸ੍ਰੇਸ਼ਟ ਆਪ ਕੇ ਗੁਣ ਸਾਰ ਸੇ ਭਲੇ, ਉਹ ਸਾਰਿਆਂ ਨੂੰ ਕਿਵੇਂ ਸੰਭਾਲਣਾ ਕਰੀਏ, ਯਾਦ ਕਰੀਏ, ਪੂਰੇ ਕਹੇ ਨਹੀਂ ਜਾ ਸਕਦੇ।
ਸਾਸ ਸਾਸ ਪ੍ਰਭ ਤੁਝੈ ਚਿਤਾਰੀ।
ਇਹੋ ਹੀ ਅਸੀਂ ਤਾਂ ਗੁਰਮਤਿ ਸਿੱਖੀਏ ਕਿ ਸਵਾਸ ਸਵਾਸ ਮਹਾਰਾਜ ਆਪ ਨੂੰ ਚੇਤੇ ਹੀ ਕਰਦੇ ਰਹੀਏ।
ਕਿਰਪਾ ਨਿਧ ਪ੍ਰਭ ਦੀਨ ਦਿਆਲਾ।
ਹੇ ਕਿਰਪਾ ਦੇ ਸਮੁੰਦਰ ਰੱਖ ਵਾਹਿਗੁਰੂ, ਆਪ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਹੋ।
ਜੀਅ ਜੰਤ ਕੀ ਕਰੋ ਪ੍ਰਤਪਾਲਾ।
ਜਿੰਨੇ ਜੀਵ ਜੰਤ ਛੋਟੇ ਵੱਡੇ ਸੂਖਮ ਸਥੂਲ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਹੈ, ਸਾਰੇ ਦੇ ਤਾਈਂ ਪਾਲਣਾ ਆਪ ਹੀ ਕਰਨ ਵਾਲੇ ਹੋ।
ਆਠ ਪਹਿਰ ਤੇਰਾ ਨਾਮ ਜਨ ਜਾਪੇ।
ਕਿਰਪਾ ਕਰੋ ਮਹਾਰਾਜ, ਅੱਠੇ ਪਹਿਰ ਤੇਰੇ ਭਗਤ ਜਨ ਤੇਰੇ ਨਾਮ ਨੂੰ ਜਪਦੇ ਹਨ।
ਨਾਨਕ ਪ੍ਰੀਤ ਲਾਈ ਪ੍ਰਭ ਆਪੇ।
ਇਹ ਆਪ ਹੀ ਮਹਾਰਾਜ ਆਪ ਦੀ ਪ੍ਰੀਤ ਗੁਰਾਂ ਦੁਆਰਾ ਲਾਤੀ ਹੈ, ਤਾਂ ਹੀ ਆਪ ਦੇ ਨਾਮ ਦਾ ਜਾਪ ਹੁੰਦਾ ਹੈ।
ਬਿਲਾਵਲ ਮਹੱਲਾ ਪੰਜਵਾ। ਤਨ ਧਨ ਜੋਬਨ ਚਲਤ ਗਿਆ।
ਇਹ ਜੀਆਂ ਦਾ ਸੰਸਾਰ ਵਿੱਚ ਜਿਹੜਾ ਮਨ ਲੱਗ ਕੇ ਵਿਗਾੜ 'ਚ ਪੈਂਦਾ ਹੈ, ਇਸ ਦੇ ਵਿੱਚ ਘਾਟਾ ਦਿਖਾਉਂਦੇ ਹੋਏ ਫਰਮਾਉਂਦੇ ਹਨ।
ਤਨ ਧਨ ਜੋਬਨ ਚਲਤ ਗਿਆ।
ਇਹ ਜੀਵਨ ਜਿਹੜਾ ਤਨ ਦਾ ਮਾਣ ਕਰਦਾ ਸੀ ਕਿ ਮੇਰਾ ਸਰੀਰ ਹੈ, ਮੇਰਾ ਸਰੀਰ ਹੈ ਤੇ ਮੇਰੇ ਕੋਲ ਧਨ ਹੈ, ਦੌਲਤ ਹੈ, ਮੇਰੀ ਜਵਾਨੀ ਹੈ, ਇਹ ਚਲਤ ਗਿਆ। ਇਹ ਚਲਿੱਤਰ ਜਿਹਾ ਹੀ ਸੀ, ਇੱਕ ਤਮਾਸ਼ਾ ਜਿਹਾ ਹੀ ਸੀ, ਅੰਤ ਨੂੰ ਇਹ ਖਤਮ ਹੋ ਗਿਆ, ਚਲਿਆ ਗਿਆ, ਚਲਿਆ ਜਾਣ ਵਾਲਾ ਸੀ ਇਹ, ਇਸ ਕਰਕੇ ਅੰਤ ਨੂੰ ਚਲਿਆ ਹੀ ਗਿਆ।
ਰਾਮ ਨਾਮ ਕਾ ਭਜਨ ਨਾ ਕੀਨੋ।
ਇਹ ਜ਼ਿੰਦਗੀ ਐਵੇਂ ਗਵਾਲੀ, ਜਵਾਨੀ ਵੀ ਗਵਾਲੀ, ਤਨ ਸਰੀਰ ਦਾ ਬਲ ਵੀ ਨਾਸ ਹੋ ਗਿਆ, ਧਨ ਵੀ ਬੁਰੇ ਪਾਸੇ ਖਰਚ ਲਿਆ। ਇਹ ਚੱਲਣ ਵਾਲੀਆਂ ਚੀਜ਼ਾਂ ਸੀ, ਸਭ ਚਲਿੱਤਰ ਜਿਹਾ ਹੋ ਗਿਆ, ਤਮਾਸ਼ਾ ਜਿਹਾ ਹੋ ਗਿਆ, ਚਲੇ ਗਏ।
ਰਾਮ ਨਾਮ ਕਾ ਭਜਨ ਨਾ ਕੀਨੋ।
ਇਸ ਤਨ ਨੂੰ, ਧਨ ਨੂੰ, ਜਵਾਨੀ ਨੂੰ ਪਾ ਕੇ ਮਹਾਰਾਜ ਦਾ ਭਜਨ ਕਰਨਾ ਸੀ, ਸੋ ਰਾਮ ਪਰਮੇਸ਼ਰ ਦਾ ਨਾਮ ਜਪਣਾ ਸੀ, ਭਜਨ Kirtan ਕਰਨਾ ਸੀ, ਕੀਤਾ ਨਾ।
ਕਰਤ ਵਿਕਾਰ ਨਿਸਭੂਰ ਭਇਆ।
ਬਕਾਰ ਇਹ ਜੇ ਭੋਗਣ ਲੱਗਾ, ਰਾਤ ਤੋਂ ਲਾ ਕੇ ਦਿਨ ਚੜ੍ਹ ਗਿਆ, ਫਿਰ ਵੀ ਵਿਕਾਰਾਂ ਵੱਲੋਂ ਤ੍ਰਿਪਤ ਨਹੀਂ ਹੁੰਦਾ। ਇਸ ਪ੍ਰਕਾਰ ਦੀ ਤੇਰੀ ਹਾਲਤ, ਇਹ ਉਮਰ ਗੁਜ਼ਰ ਗਈ ਤੇਰੀ ਵਿਸ਼ਿਆਂ 'ਚ ਲੱਗੇ ਹੋਏ ਦੀ। ਕਰਤ ਵਿਕਾਰ ਨਿਸਭੋਰ ਭਇਆ, ਵਿਕਾਰਾਂ ਨੂੰ ਕਰਦਾ ਹੋਇਆ, ਮੰਦ ਕਰਮਾਂ ਨੂੰ ਕਰਦੇ ਹੋਏ ਨੂੰ ਆਹ ਜਿਹੜੀ ਅਵਸਥਾ ਸੀ ਨਾ ਉਮਰ, ਇਹ ਤਾਂ ਇੱਕ ਰਾਤ ਸੀ। ਤੇ ਜਦੋਂ ਕਾਲ ਦਾ ਸਮਾਂ ਆ ਗਿਆ, ਭੋਰ ਦਿਨ ਚੜ੍ਹ ਗਿਆ, ਅੰਤ ਨੂੰ ਕਾਲ ਦਾ ਸਮਾਂ ਆ ਗਿਆ, ਵਿਕਾਰਾਂ ਵੱਲੋਂ ਬਿਰਤੀ ਨੂੰ ਤਾਂ ਕਦੇ ਨਾ ਉਪਰਾਮ ਕੀਤਾ।
ਰਹਾਉ। ਅਨਕ ਪ੍ਰਕਾਰ ਭੋਜਨ ਨਿਤ ਖਾਤੇ।
ਹੇ ਜੀਵ, ਅਨੇਕ ਪ੍ਰਕਾਰ ਦੇ ਭੋਜਨ ਵੀ ਤੁਸੀਂ ਨਿੱਤ ਖਾਂਦੇ ਹੋ, ਅਨੇਕ ਤਰ੍ਹਾਂ ਦੇ, ਕਦੇ ਮਸਾਲੇਦਾਰ, ਕਦੇ ਮਿੱਠੇ, ਕਦੇ ਖੱਟੇ, ਕਦੇ ਸਲੂਣੇ, ਅਨੇਕ ਪ੍ਰਕਾਰ ਦੇ ਭੋਜਨ ਖਾਂਦੇ ਹੋ ਨਿਤਾ ਪ੍ਰਤੀ।
ਮੁਖ ਦੰਤਾ ਘਸ ਖੀਨ ਖਇਆ।
ਉਸ ਵਾਹਿਗੁਰੂ ਦੇ ਦਿੱਤੇ ਹੋਏ ਪਦਾਰਥ ਖਾਂਦੇ ਹੋ, ਕਦੇ ਚੇਤੇ ਨਹੀਂ ਕਰਦੇ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਖਾਂਦਿਆਂ ਖਾਂਦਿਆਂ ਮੂੰਹ ਵੀ ਘਸ ਗਿਆ ਤੇ ਦੰਦ ਵੀ ਖੀਨ ਹੋ ਗਏ, ਉਖੜ ਗਏ, ਕਈ ਨਵੇਂ ਦੰਦਵੀੜਾਂ ਲਵਾਉਂਦੇ ਐ, ਅਤੇ ਖਇਆ ਸਰੀਰ ਵੀ ਨਾਸ ਹੋ ਗਿਆ।
ਮੇਰੀ ਮੇਰੀ
ਮੁਖ ਦੰਤਾਂ ਘਸ ਖੀਨ ਖਿਆ, ਇਹ ਦੰਦ ਵੀ ਖੀਨ ਹੋ ਗਏ ਤੇ ਮੁਖ ਵੀ ਘਸ ਗਿਆ। ਪਦਾਰਥ ਖਾਂਦੇ ਖਾਂਦੇ ਦਾ ਸਰੀਰ ਦਾ ਬਲ ਵੀ ਖਇਆ, ਨਾਸ ਹੋ ਗਿਆ।
ਮੇਰੀ ਮੇਰੀ ਕਰ ਕਰ ਮੂਠੋ।
ਅਜੇ ਵੀ ਮੇਰ ਨਹੀਂ ਤੇਰੇ ਅੰਦਰੋਂ ਛੁੱਟੀ। ਮੇਰੀ ਜਰ ਹੈ, ਜੋਰੀ ਨੂੰ ਕਰਦਾ ਹੋਇਆ ਮੁੱਠੋਂ ਲੁੱਟਿਆ ਗਿਆ ਵਿਸ਼ਿਆਂ 'ਚ।
ਪਾਪ ਕਰਤ ਨਹਿ ਪਰੀ ਦਇਆ।
ਕਿਸੇ ਦਾ ਘਰ ਲੁੱਟਣਾ ਹੋਵੇ, ਕਿਸੇ ਨੂੰ ਮਾਰਨਾ ਹੋਵੇ, ਪਾਪ ਕਰਨੇ ਦੇ ਹੋਏ ਨੂੰ ਤੇਰੇ ਚਿੱਤ ਦਇਆ ਨਹੀਂ ਪਈ, ਕਦੇ ਤਰਸ ਨਹੀਂ ਖਾਧਾ ਵੀ ਪਾਪ ਨਾ ਕਰੀਏ।
ਮਹਾ ਵਿਕਾਰ ਘੋਰ ਦੁਖ ਸਾਗਰ।
ਬਹੁਤ ਸਾਰੇ ਵਿਕਾਰ ਕਾਮਵਾਰ ਤੁਹਾਡੇ ਚਿੰਬੜੇ ਹੋਏ ਹੈ, ਇਸ ਕਰਕੇ ਘੋਰ ਭਿਆਨਕ ਦੁੱਖਾਂ ਦੇ ਸਮੁੰਦਰ ਸੰਸਾਰ 'ਚ ਪਿਆ ਰਹੇਗਾ।
ਤਿਸ ਮਹਿ ਪ੍ਰਾਣੀ ਗਲਤ ਪਿਆ।
ਉਸ 84 ਲੱਖ ਜੂਨ 'ਚ ਪ੍ਰਾਣੀਆਂ ਗਲਤ ਗਲਤਾਨ ਹੋ ਜਾਏਗਾ, ਖੁੱਭ ਜਾਏਗਾ, ਜਿਵੇਂ ਦਲਦਲ ਦੇ ਵਿੱਚ ਕੋਈ ਖੁੱਭ ਜਾਂਦਾ ਹੈ, ਇਸ ਪ੍ਰਕਾਰ ਗਲਤ ਹੋ ਗਿਆ, ਇਹਦੇ 'ਚ ਖੁੱਭ ਗਿਆ ਹੈ, ਗਲਤਾਨ ਹੋ ਗਿਆ ਹੈ।
ਸਰਨ ਪਰੇ ਨਾਨਕ ਸੁਆਮੀ ਕੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਸੁਆਮੀ ਅਕਾਲ ਪੁਰਖ ਦੀ ਸ਼ਰਨ ਪਏ ਹਨ,
ਬਾਹ ਪਕੜ ਪ੍ਰਭ ਕਾਢ ਲਿਆ।
ਉਹਨਾਂ ਦੀ ਬਿਰਤੀ ਰੂਪ ਭੁਜਾ ਪਕੜ ਕੇ ਵਾਹਿਗੁਰੂ ਨੇ ਮੁਕਤ ਰੂਪੀ ਕਿਨਾਰੇ ਤੇ ਕੱਢ ਲਿਆ ਹੈ, ਬਖਸ਼ਿਸ਼ ਕੀਤੀ ਹੈ, ਵਿਰਾਗ ਰੂਪੀ ਕਿਨਾਰੇ ਤੇ ਲੈ ਆਂਦਾ।
ਬਿਲਾਵਲ ਮਹੱਲਾ ਪੰਜਵਾ। ਆਪਣਾ ਪ੍ਰਭ ਆਇਆ ਚੀਤ।
ਧੰਨ ਉਹ ਸਮਾਂ ਹੈ ਜਿਸ ਵੇਲੇ ਆਪਣਾ ਪ੍ਰਭੂ ਹੈ, ਹੋਰ ਕੋਈ ਆਪਣਾ ਨਹੀਂ ਸੰਸਾਰ 'ਚ। ਪਰਮੇਸ਼ਰ ਜੋ ਆਪਣਾ ਆਤਮਾ ਹੈ ਉਹ ਚੇਤੇ ਆਇਆ ਹੈ।
ਦੁਸ਼ਮਨ ਦੁਸ਼ਟ ਰਹੇ ਝੱਖ ਮਾਰਤ।
ਦੁਸ਼ਮਣੀ ਕਰਨ ਵਾਲੇ ਜਿਹੜੇ ਦੁਸ਼ਟ ਪੁਰਖ ਸੀ, ਇਸੇ ਪ੍ਰਕਾਰ ਦੁਸ਼ਮਣ ਕਾਮ ਕ੍ਰੋਧ ਆਦਿਕ ਦੁਸ਼ਟ ਪੁਰਖ ਜਿਨ੍ਹਾਂ ਨੂੰ ਪਰਾਇਆ ਭਲਾ ਨਹੀਂ ਚੰਗਾ ਲੱਗਦਾ, ਸਾਰੇ ਝੱਖਾਂ ਮਾਰਦੇ ਰਹਿ ਗਏ, ਵਿਅਰਥ ਬੋਲਦੇ ਰਹਿ ਗਏ।
ਕੁਸਲ ਭਇਆ ਮੇਰੇ ਭਾਈ ਮੀਤ।
ਹੇ ਮੇਰੇ ਭਰਾਵੋ, ਭਾਈ ਮਹਾਦੇਵ ਆਦਿਕ, ਹੇ ਮਿੱਤਰ ਭਾਈ ਗੁਰਦਾਸ ਆਦਿਕ, ਭਾਈ ਬੁੱਢਾ ਸਾਹਿਬ ਆਦਿਕ, ਸਾਡੇ ਤਾਈਂ ਸੁਖ ਦੀ ਪ੍ਰਾਪਤੀ ਹੋਈ ਹੈ। ਇਸੇ ਪ੍ਰਕਾਰ ਦੁਸ਼ਮਣੀ ਕਰਨ ਵਾਲੇ ਜੋ ਕਾਮ ਆਦਿਕ ਸਨ, ਦੁਸ਼ਟ ਜੋ ਇੰਦਰੇ ਸਨ ਵਿਸ਼ਿਆਂ ਦੇ ਅਧੀਨ, ਇਹ ਸਾਰੇ ਆਪੋ ਆਪਣੇ ਪਾਸੇ ਨੂੰ ਖਿੱਚਣ ਰੂਪ ਝੱਖਾਂ ਮਾਰਦੇ ਰਹਿ ਚੁੱਕੇ ਹਨ। ਸਾਨੂੰ ਸੁਖ ਸਰੂਪ ਦਾ ਆਨੰਦ ਪਿਆ ਹੈ। ਮੇਰੇ ਭਰਾ ਸਰਵਣ ਕਰਨ ਵਾਲੇ ਹੋ ਤੇ ਮਿੱਤਰ ਵਿਰਾਗ ਵਿਵੇਕ ਆਦਿ ਗੁਣਾਂ ਵਾਲੇ ਪੁਰਖੋ,
ਰਹਾਉ। ਗਈ ਬਿਆਦ ਉਪਾਦ ਸਭ ਨਾਸੀ।
ਜਿਹੜੀ ਵਿਆਧ ਸਰੀਰ ਕਰਕੇ ਵਾਇ ਪਿੱਤ ਕਫ ਉਦਰ ਵਿਗਾੜ ਆਦਿਕ ਸੀ, ਇਹ ਵਿਆਧ ਸੀ ਚਲੀ ਗਈ। ਅਤੇ ਉਪਾਧ ਜਿਹੜੀ ਸੀ ਕਿਸੇ ਨਾਲ ਡਾਂਗ ਸੋਟੇ ਹੋ ਜਾਣਾ, ਪ੍ਰੇਤ ਪੀੜਾ ਆਦਿ ਕੇ ਵੀ ਸਭ ਨਾਸ ਹੋ ਗਈ।
ਅੰਗੀਕਾਰ ਕੀਓ ਕਰਤਾਰ।
ਕਰਤਾਰ ਅਕਾਲ ਪੁਰਖ ਨੇ ਸਾਡਾ ਅੰਗੀਕਾਰ ਪੱਖ ਕੀਤਾ ਹੈ, ਸਾਨੂੰ ਗ੍ਰਹਿਣ ਕਰ ਲਿਆ ਸੱਚੇ ਪਾਤਸ਼ਾਹ ਨੇ ਆਪਦੇ ਬਣਾ ਕੇ।
ਸਾਂਤ ਸੂਖ ਅਰ ਅਨੰਦ ਘਨੇਰੇ।
ਮਨ ਵਿੱਚ ਵੀ ਸ਼ਾਂਤੀ ਹੋ ਗਈ ਹੈ, ਸਰੀਰ 'ਚ ਵੀ ਸੁੱਖ ਹੋ ਗਿਆ ਹੈ ਅਤੇ ਘਣਾ ਆਨੰਦ ਰਸਨਾ ਕਰਕੇ ਵੀ ਗੁਣ ਗਾਉਣੇ ਕਰਕੇ ਹੋਇਆ ਹੈ।
ਪ੍ਰੀਤਮ ਨਾਮ ਹਿਰਦੈ ਉਰ ਹਾਰ।
ਸ਼ਾਂਤ ਬਾਲਕ ਅਵਸਥਾ 'ਚ ਵੀ ਸੁਖ, ਯੁਵਾ ਅਵਸਥਾ 'ਚ ਵੀ, ਘਣਾ ਆਨੰਦ ਬਿਰਧ ਅਵਸਥਾ 'ਚ ਵੀ ਪ੍ਰਾਪਤ ਹੋਇਆ ਹੈ। ਅੰਧ ਘਨੇਰੇ ਅੱਗੇ
ਪ੍ਰੀਤਮ ਨਾਮ ਹਿਰਦੈ ਉਰ ਹਾਰ।
ਜਿਨ੍ਹਾਂ ਨੇ ਪ੍ਰੀਤਮ ਅਕਾਲ ਪੁਰਖ ਦੇ ਨਾਮ ਨੂੰ ਹਿਰਦੇ 'ਚ ਹਾਰ ਦੀ ਨਿਆਈ ਪਰੋ ਲਿਆ ਹੈ, ਸਾਹਾਂ ਰੂਪੀ ਤਾਗੇ ਵਿੱਚ, ਉਹਨਾਂ ਦਾ ਚਿੱਤ ਸ਼ਾਂਤ ਹੋ ਗਿਆ ਹੈ ਅਤੇ ਬ੍ਰਹਮਾਨੰਦ ਦਾ ਸੁਖ ਪ੍ਰਾਪਤ ਹੋ ਗਿਆ ਹੈ ਅਤੇ ਪਰਿਵਾਰ ਆਦਿ ਆਗਿਆਕਾਰ ਦੇ ਘਣੇ ਆਨੰਦ ਦੀ ਪ੍ਰਾਪਤੀ ਹੋ ਗਈ ਉਹਨਾਂ ਨੂੰ,
ਪ੍ਰੀਤਮ ਨਾਮ ਹਿਰਦੈ ਉਰ ਹਾਰ।
ਜਿਨ੍ਹਾਂ ਨੂੰ ਪ੍ਰੀਤਮ ਅਕਾਲ ਪੁਰਖ ਦੇ ਨਾਮ ਨੂੰ ਹਿਰਦੇ 'ਚ ਹਾਰ ਦੀ ਨਿਆਈ ਬਣਾਇਆ ਹੈ।
ਜੀਉ ਪਿੰਡ ਧਨ ਰਾਸ ਪ੍ਰਭ ਤੇਰੀ।
ਹੇ ਮਹਾਰਾਜ, ਜਿਹੜਾ ਜੀਵ ਆ ਸੂਖਮ ਸਰੀਰ, ਪਿੰਡ ਸਥੂਲ ਸਰੀਰ, ਧਨ ਰੋਕੜੀ, ਇਹ ਤੇਰੀ ਪੂੰਜੀ ਅਸੀਂ ਜਾਣਦੇ ਹਾਂ ਦਿੱਤੀ ਹੋਈ ਹੈ
ਤੂੰ ਸਮਰੱਥ ਸੁਆਮੀ ਮੇਰਾ।
ਅਤੇ ਤੈਨੂੰ ਇਹ ਅਰਪਦੇ ਹਾਂ ਸੱਚੇ ਪਾਤਸ਼ਾਹ, ਤੂੰ ਸਰਬ ਕਲਾ ਸਮਰੱਥ ਸਾਡਾ ਮਾਲਕ ਹੈ।
ਦਾਸ ਆਪਣੇ ਕਉ ਰਾਖਨ ਹਾਰਾ।
ਹੇ ਪਰਮੇਸ਼ਰ, ਆਪਦੇ ਸੇਵਕਾਂ ਦੀ ਆਪ ਰੱਖਿਆ ਕਰਨ ਵਾਲਾ ਹੈ।
ਨਾਨਕ ਦਾਸ ਸਦਾ ਹੈ ਤੇਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਭਾਈ ਬੇਨਤੀ ਕਰੋ, ਮੈਂ ਮਹਾਰਾਜ ਦਾਸ ਆਪਕਾ, ਸਦਾ ਆਪਦਾ ਚਿਹਰਾ ਦਾਸਾਂ ਦਾ ਦਾਸ ਹਾਂ।
ਬਿਲਾਵਲ ਮਹੱਲਾ ਪੰਜਵਾ। ਗੋਬਿੰਦ ਸਿਮਰ ਹੋਆ ਕਲਿਆਣ।
ਹੇ ਪਿਆਰੇ, ਜਿਨ੍ਹਾਂ ਜਿਨ੍ਹਾਂ ਨੇ ਗੋਬਿੰਦ ਪਰਮੇਸ਼ਰ ਦਾ Simran ਕੀਤਾ ਹੈ, ਉਹਨਾਂ ਦੇ ਤਾਈਂ ਹੋਇਆ ਹੋਇਆ ਕਲਿਆਣ ਰੱਖਿਆ ਹੋਈਆਂ, ਮੁਕਤ ਹੋਇਆ ਉਹ ਪੁਰਖ, ਸੁਖ ਹੋਇਆ ਉਹਦੇ ਤਾਈਂ।
ਮਿਟੀ ਉਪਾਦ ਭਇਆ ਸੁਖ ਸਾਚਾ।
ਉਪਾਧੀਆਂ ਜਿਹੜੀਆਂ ਕਿਸੇ ਆਦਮੀ ਦੀ ਛੇੜਖਾਨੀ ਕਰਨੇ ਕਰਕੇ ਕਿਸੇ ਨਾਲ ਈਰਖਾ ਹੋ ਜਾਣੀ, ਲੜਾਈ ਪੜਾਈ ਹੋਣੀ, ਇਹ ਉਪਾਧੀਆਂ ਵੀ ਮਿਟ ਗਈਆਂ। ਪ੍ਰੇਤ ਪੀੜਾ ਆਦਿ ਉਪਾਧੀਆਂ ਸਭ ਮਿਟ ਗਈਆਂ, ਸੱਚਾ ਸੁਖ ਆਤਮਾਨੰਦ ਦਾ ਪ੍ਰਾਪਤ ਹੋ ਗਿਆ।
ਅੰਤਰ ਜਾਮੀ ਸਿਮਰਿਆ ਜਾਣ।
ਅੰਤਰਜਾਮੀ ਨੂੰ Simran ਕੀਤਾ ਜਾਣੀ ਜਾਣ ਜਾਣ ਕੇ, ਅੰਤਰਜਾਮੀ ਨੂੰ ਜਾਣ ਗਿਆਨ ਦੁਆਰਾ Simran ਕੀਤਾ ਕਿ ਮੇਰਾ ਅੰਤःਕਰਨ ਦਾ ਵੀ ਪ੍ਰਕਾਸ਼ਤਾ ਹੈ, ਸੰਸਾਰ ਦਾ ਵੀ ਉਹ ਪ੍ਰਕਾਸ਼ਕ ਹੈ। ਇਸ ਪ੍ਰਕਾਰ ਜਿਹਨਾਂ ਨੂੰ ਅੰਤਰਜਾਮੀ ਸਿਮਰਿਆ ਹੈ, ਜਾਣ ਲਓ ਉਹਨਾਂ ਦੀਆਂ ਸਾਰੀਆਂ ਉਪਾਧਾਂ ਮਿਟੀਆਂ, ਸੱਚਾ ਸੁਖ ਪ੍ਰਾਪਤ ਹੋਇਆ ਹੈ। ਉਹ ਅੰਤਰਜਾਮੀ ਦੇ Simran ਕਰਨ ਵਾਲਾ ਜਾਣਨਾ ਕਰੋ, ਉਹਦਾ ਰੂਪ ਹੀ ਹੋ ਗਿਆ ਹੈ।
ਰਹਾਉ। ਰਹਾਉ। ਜਿਸ ਕੇ ਜੀਅ ਤਿਨ ਕੀਏ ਸੁਖਾਲੇ।
ਜਿਸ ਵਾਹਿਗੁਰੂ ਨੇ ਜੀ ਜੰਤ ਬਣਾਏ ਸੀ, ਉਸ ਨੇ ਅੰਮ੍ਰਿਤ ਨਾਮ ਦੇ ਕੇ ਗੁਰਾਂ ਦੁਆਰਾ ਸੁਖਾਲੇ ਬਣਾਤੇ।
ਭਗਤ ਜਨਾਂ ਕਉ ਸਾਚਾ ਤਾਣ।
ਮਹਾਰਾਜ ਦੇ ਭਗਤਾਂ ਸੰਤਾਂ ਨੂੰ ਤਾਂ ਸੱਚਾ ਤਾਣ ਬਲ ਹੈ, ਪਰਮੇਸ਼ਰ ਦੀ ਓਟ ਹੈ।
ਦਾਸ ਆਪਣੇ ਕੀ ਆਪੇ ਰਾਖੀ।
ਆਪ ਦੇ ਸੇਵਕਾਂ ਦੀ ਆਪ ਹੀ ਮਹਾਰਾਜ ਰੱਖਿਆ ਕੀਤੀ ਹੈ।
ਭੈ ਭੰਜਨ ਊਪਰ ਕਰਤੇ ਮਾਣ।
ਸੇਵਕਾਂ ਦਾ ਜੰਮਣ ਮਰਨ ਦੇ ਭੈ ਨੂੰ ਭੰਨਣ ਵਾਲੇ ਪਰਮੇਸ਼ਰ ਕਰਤਾ ਪੁਰਖ ਦੇ ਉੱਤੇ ਹੀ ਮਾਣ ਹੈ।
ਭਈ
ਤੂੰ ਮੇਰਾ ਬਹੁਮਾਨ ਪਿਆਰੇ, ਤੂੰ ਮੇਰਾ ਬਹੁਮਾਨ।
ਮਿਤਰਾਈ ਮਿਟੀ ਬੁਰਾਈ।
ਸਾਧ ਸੰਗਤ ਜੀ, ਸਭ ਗੁਣਾਂ ਦੀ ਮਿੱਤਰਤਾ ਅੰਦਰ ਪ੍ਰਾਪਤ ਹੋ ਗਈ। ਆਸਰੀ ਸੰਪਦਾ ਦੀ ਜਿਹੜੀ ਬੁਰਿਆਈ ਸੀ ਉਹ ਅੰਦਰੋਂ ਮਿਟ ਗਈ।
ਦਰੁਸਟ ਦੂਤ ਹਰ ਕਾਢੇ ਸ਼ਾਨ।
ਦੁਸ਼ਟ ਸੁਭਾਅ ਵਾਲੇ ਜਿਹੜੇ ਪੁਰਖ ਸੀ, ਦੂਤ ਜਮਦੂਤ ਹਰੀ ਛਾਣ ਕਾਣ ਛਾਣ ਕਰਕੇ ਉਹਨਾਂ ਦੇ ਤਾਈਂ ਛਾਂਟ ਕੇ ਕੱਢ ਦਿੱਤਾ ਹੈ, ਵੱਖਰੇ ਕਰ ਦਿੱਤਾ, ਦੂਰ ਕਰਤਾ, ਮਨਮੁਖਾਂ ਨੂੰ ਚਿੰਬੜ ਗਏ ਹਨ। ਇਸੇ ਪ੍ਰਕਾਰ ਅੰਤਰਜਾਮੀ ਨੇ ਇਹ ਤੋਂ ਕੱਢ ਲਿਆ ਹੈ, ਉਹਨਾਂ ਨੂੰ ਛਾਣ ਛਾਣ ਕੇ ਨਿਆਰੇ ਕਰਕੇ, ਜਿਸ ਪ੍ਰਕਾਰ ਸਾਧ ਸੰਗਤ ਜੀ ਦਾਣੇ ਛਾਣ ਕੇ ਵੱਖਰੇ ਕਰਦੀ ਹੈ, ਰੀਣ ਥੱਲੇ ਸਿੱਟ ਦਿੰਦੀ ਹੈ ਛਾਣਨੇ ਚੋਂ, ਇਸ ਪ੍ਰਕਾਰ ਉਹਨੂੰ ਨਰਕਾਦਿਕਾਂ 'ਚ ਪਾ ਦਿੱਤਾ ਹੈ ਤੇ ਆਪਦੇ ਸੇਵਕਾਂ ਨੂੰ ਕੱਢ ਲਿਆ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਐਸੀ ਸ਼ਾਨ ਬਣਾਤੀ ਉਹਨਾਂ ਸੇਵਕਾਂ ਦੀ, ਛਾਣ ਕੇ ਨਿਰਣਾ ਕਰਕੇ ਵੱਖਰੇ ਕਰਤੇ, ਪਾਪੀ ਜਿਹੜੇ ਸੀ ਨਰਕ 'ਚ ਪਾ ਦਿੱਤੇ, ਗੁਰਮੁਖਾਂ ਨੂੰ ਆਤਮਾਨੰਦ ਦੀ ਪ੍ਰਾਪਤੀ ਬਖਸ਼ੀ।
ਸੂਖ ਸਹਿਜ ਆਨੰਦ
ਫਿਰ ਪਈ
ਭਈ, ਭਈ ਮਿਤਰਾਈ ਮਿਟੀ ਬੁਰਾਈ।
ਮਤਰਾਈ ਮਿੱਤਰਤਾ ਹੋ ਗਈ ਹੈ ਗੁਰਾਂ ਦੇ ਨਾਲ, ਬੁਰਿਆਈ ਕਰਨੀ ਹਟ ਗਈ ਹੈ ਸਾਡੇ ਚੋਂ।
ਦਰੁਸ਼ਟ ਦੂਤ ਹਰ ਕਾਢੇ ਛਾਣ।
ਜਿਹੜੇ ਦੁਸ਼ਟ ਸੀ ਕਾਮ ਆਦਿਕ ਦੂਤ ਸਨਗੇ, ਇਹ ਹਰੀ ਨੇ ਛਾਣ ਕੇ ਛਾਂਟ ਕੇ ਕੱਢ ਦਿੱਤੇ, ਸਾਡੇ ਹਿਰਦੇ ਚੋਂ ਦੂਰ ਕਰ ਦਿੱਤੇ ਹਨ।
ਸੂਖ ਸਹਿਜ ਆਨੰਦ ਘਨੇਰੇ।
ਅਚੁੱਤ ਸੁਖ ਰੂਪ ਪਰਮੇਸ਼ਰ ਦੇ ਘਣੇ ਆਨੰਦ ਨੂੰ ਪ੍ਰਾਪਤ ਹੋਏ ਹਾਂ ਅਸੀਂ।
ਨਾਨਕ ਜੀਵੈ ਹਰ ਗੁਣਹਿ ਵਖਾਣ।
ਸਤਿਗੁਰੂ ਸਾਹਿਬ ਕਹਿੰਦੇ ਨੇ ਹਰੀ ਅਕਾਲ ਪੁਰਖ ਦੇ ਗੁਣਾਂ ਦਾ ਕਥਨ ਕਰਕੇ ਸਦਾ ਜਿਉਂਦੇ ਹਾਂ।
ਬਿਲਾਵਲ ਮਹੱਲਾ ਪੰਜਵਾ। ਪਾਰ ਬ੍ਰਹਮ ਪ੍ਰਭ ਭਏ ਕਿਰਪਾਲ।
ਹੇ ਭਾਈ, ਪਾਰਬ੍ਰਹਮ ਜੋ ਪਾਪਾਂ ਪੁੰਨਾਂ ਤੋਂ ਪਰੇ ਹੈ ਤੇ ਸਾਰਿਆਂ 'ਚ ਵਿਆਪਕ ਹੈ, ਸਮਰੱਥ ਹੈ, ਆਪ ਕਿਰਪਾਲੂ ਹੋਏ ਜਦੋਂ
ਕਾਰਜ ਸਗਲ ਸਵਾਰੇ ਸਤਿਗੁਰ।
ਸਤਿਗੁਰਾਂ ਨੇ ਸਾਰੇ ਹੀ ਕਾਰਜ ਉਹਨਾਂ ਦੇ ਸਵਾਰ ਦਿੱਤੇ ਹਨ।
ਜਪ ਜਪ ਸਾਧੂ ਭਏ ਨਿਹਾਲ।
ਜੋ ਸਾਧੂ ਜਿਗਿਆਸੂ ਮਹਾਰਾਜ ਦੇ ਜਾਪ ਨੂੰ ਜਪਦੇ ਹੈ, ਉਹ ਨਿਹਾਲ ਬੰਧਨਾਂ ਤੋਂ ਰਹਿਤ ਹੋ ਗਏ, ਦੁੱਖਾਂ ਤੋਂ ਰਹਿਤ ਹੋ ਗਏ।
ਰਹਾਉ। ਅੰਗੀਕਾਰ ਕੀਆ ਪ੍ਰਭ ਆਪਣੇ।
ਆਪਣੇ ਜਾਣ ਕੇ ਮਹਾਰਾਜ ਨੇ ਦਾ ਪੱਖ ਕੀਤਾ, ਸੱਚੇ ਪਾਤਸ਼ਾਹ ਰੱਖਿਆ ਕੀਤੀ ਹੈ।
ਦੋਖੀ ਸਗਲੇ ਭਏ ਰਵਾਲ।
ਜਿੰਨੇ ਦੋਖੀ ਸੀ ਕਾਮ ਆਦਿ ਕੋ ਸਾਰੇ ਰਵਾਲ ਧੂੜ ਦੇ ਕਿਣਕਿਣੇ ਨਾਸ ਹੋ ਗਏ ਹਨ।
ਕੰਠ ਲਾਏ ਰਾਖੇ ਜਨ ਆਪਣੇ।
ਆਪਦੇ ਜਨਾਂ ਨੂੰ ਕੰਠ ਗਲ ਨਾਲ ਲਾ ਕਰਕੇ ਅਭੇਦ ਨਿਸ਼ਚਾ ਦੇ ਕੇ ਰੱਖਿਆ ਹੈ।
ਉਦਰ ਲੀਏ ਲਾਏ ਆਪਣੇ ਪਾਲ।
ਆਪਦੇ ਸ਼ਰਨ ਰੂਪੀ ਪੱਲੇ ਨਾਲ, ਨਾਮ ਰੂਪੀ ਪੱਲੇ 'ਚ ਲਾ ਕੇ, ਸਾਧ ਸੰਗਤ ਦੇ ਨਾਲ ਮਿਲਾ ਕੇ ਪੱਲੇ 'ਚ ਲਾ ਕੇ ਉਧਾਰ ਲਏ, ਉਹ ਬਚਾ ਲਏ ਹਨ।
ਸਹੀ ਸਲਾਮਤ ਮਿਲ ਘਰ ਆਏ।
ਸਹੀ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ 52 ਰਾਜਿਆਂ ਨੂੰ, ਉਮਰ ਕੈਦੀਆਂ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ ਆਪਣੇ ਪੱਲੇ ਨਾਲ ਲਾ ਕੇ ਸਾਰਿਆਂ ਨੂੰ ਕਢਾ ਲਿਆਂਦਾ ਸੀ। ਫਿਰ ਰਾਜ ਸਾਰਿਆਂ ਨੂੰ ਦਵਾਤਾ ਸੀ, ਆਪਣੇ ਵੱਲੋਂ ਇੱਕ ਘੋੜਾ ਤੇ ਸਿਰੋਪਾਉ ਦਿੱਤਾ ਸੀ, ਸਾਰੇ ਰਾਜ ਤੇ ਬਹਾਲ ਕੀਤੇ ਸੀ। ਹਿੰਦੀ ਤਰੀਖ ਲਿਖਿਆ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਸ੍ਰੀ ਅਕਾਲ ਤਖਤ ਸਾਹਿਬ ਆ ਕੇ ਉਹਨਾਂ ਨੇ ਚਰਨਾਂ ਦੇ ਸੇਵਕ ਬਣ ਕੇ ਗੁਰੂ ਸਾਹਿਬ ਦੇ ਸਿੱਖ ਬਣੇ ਸਨ। ਜਿੰਨਾ ਚਿਰ ਜਿਉਂਦੇ ਰਹੇ ਸ੍ਰੀ ਅਕਾਲ ਤਖਤ ਸਾਹਿਬ ਉਹ ਆਪਣੀ ਦਸੌਂਧ ਭੇਜਦੇ ਰਹੇ। ਇਸ ਪ੍ਰਕਾਰ ਮਹਾਰਾਜ ਜੀ ਨੇ ਆਪਦੇ ਪੱਲੇ ਨਾਲ ਲਾ ਕੇ ਉਧਾਰ ਲਏ ਹਨ।
ਨਿੰਦਕ ਕੇ ਮੁਖ ਹੋਏ ਕਾਲ।
ਜਿਹੜੇ ਨਿੰਦਕ ਹੈ ਉਹਨਾਂ ਦੇ ਸਾਧ ਸੰਗਤ ਜੀ ਕਾਲੇ ਮੂੰਹ ਹੋ ਗਏ ਹਨ। ਉਹਨਾਂ ਨੇ ਨਿੰਦਿਆ ਕਰਕੇ, ਨਿੰਦਿਆ ਰੂਪੀ ਕਾਲਸ ਕਰਕੇ ਮੂੰਹ ਕਾਲੇ ਹੋ ਗਏ ਹੈ। ਨਿੰਦਕ ਸਾਧ ਸੰਗਤ ਜੀ ਕਾਲ ਦੇ ਮੂੰਹ 'ਚ ਪੈ ਗਏ ਹੋ ਗਏ ਸਥਿਤ।
ਕਹੋ ਨਾਨਕ ਮੇਰਾ ਸਤਿਗੁਰ ਪੂਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਮੇਰੇ ਸਤਿਗੁਰੂ ਅੰਤਰਯਾਮੀ ਪੂਰਨ ਹਨ।
ਗੁਰ ਪ੍ਰਸਾਦ ਪ੍ਰਭ ਭਏ ਨਿਹਾਲ।
ਇਉਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਪ੍ਰਭੂ ਅਕਾਲ ਪੁਰਖ ਦੀ ਪ੍ਰਾਪਤੀ ਕਰਕੇ ਨਿਹਾਲ ਪ੍ਰਸੰਨ ਹੋ ਗਏ ਹਨ।